ਇੱਕ ਹੱਥ 47 ਉਹਦੇ, ਦੂਜੇ ਹੱਥ ਤੀਰ ਸੀ। ਓਏ ਸਿਰ ਉੱਤੇ ਹੱਥ ਗੁਜਰੀ ਦੇ ਪੁੱਤ ਦਾ, ਓਏ ਜਿਹੜਾ ਵਾਹੁੰਦਾ ਸ਼ਮਸ਼ੀਰ ਸੀ। ਇੱਕ ਹੱਥ 47 ਉਹਦੇ, ਦੂਜੇ ਹੱਥ ਤੀਰ ਸੀ। ਸਿਰ ਉੱਤੇ ਹੱਥ ਗੁਜਰੀ ਦੇ ਪੀਰ ਦਾ, ਓਏ ਜਿਹੜਾ ਵਾਹੁੰਦਾ ਸ਼ਮਸ਼ੀਰ ਸੀ। ਦਿਨ 31 ਅਕਤੂਬਰ ਤੇ 1984, ਕਿ ਕਿੱਦਾਂ ਬੀਬੀ ਦੀ ਖਿਲਾਰੀ ਸੀਗੀ ਲਾਸ਼ ਦੱਸ ਦੂ। ਓਏ ਸਾਡੀ ਗਾਂਧੀ ਦੇ ਟੱਬਰ ਤੋਂ ਜੁਰਤ ਪੁੱਛ ਲਈਂ, ਤੇ ਬਾਕੀ ਗੱਲਾਂ ਪੁੱਤ ਇਤਹਾਸ ਦੱਸ ਦੂ। ਓਏ ਸਾਡੀ ਗਾਂਧੀ ਕੇ ਟੱਬਰ ਤੋਂ ਜੁਰਤ ਪੁੱਛ ਲਈਂ, ਤੇ ਬਾਕੀ ਗੱਲਾਂ ਛੋਟੇ ਇਤਹਾਸ ਦੱਸ ਦੂ। ਬਾਬਾ ਜੀ, ਦਮ ਰੱਖਦਾ ਤੇਰਾ ਭਰਾ, ਜੋ ਮਰਜ਼ੀ ਗਵਾ ਲਾ, ਕੋਈ ਮਸਲਾ ਨਹੀਂ। ਰੋਜ਼ ਹੀ ਸਰਕਾਰਾਂ ਨਾਲ ਭਿੜੀਦਾ, ਚੱਕਰ ਕੋਈ ਨਹੀਂ। ਇੱਥੇ ਲੋਕਾਂ ਦੀਆਂ ਲੱਤਾਂ ਕੰਬਦੀਆਂ ਗਾਉਣ ਲੱਗਿਆਂ। ਲੋਕ ਉਹਨਾਂ ਦਾ, ਆਪਾਂ ਸਾਰੇ ਸਿੱਖ ਕਲਾਕਾਰ ਭਰਾ ਮੇਰੇ ਲਈ ਸਤਿਕਾਰਯੋਗ ਆ, ਬਹੁਤ ਸਾਰਾ ਪਿਆਰ ਕਰਦਾ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਪਰ ਜਿਨ੍ਹਾਂ ਦਾ ਲੋਕ ਨਾਂ ਵੀ ਨਹੀਂ ਨਾ ਲੈਂਦੇ, ਮੈਂ ਉਹਨਾਂ ਦੀਆਂ ਪੋਸਟਾਂ ਪਾਤੀਆਂ ਆਪਦੇ ਇੰਸਟਾਗ੍ਰਾਮ ਤੇ, ਨਾਂ ਪਾਤੇ ਸਿੱਧੇ ਗੀਤਾਂ 'ਚ, ਕੋਈ ਚੱਕਰ ਨਹੀਂ, ਮਸਲਾ ਕੋਈ ਨਹੀਂ।
ਜੇ ਇਦਾਂ ਹੀ ਮਰ ਗਏ, ਆਪਣੀ ਕੌਮ ਬਾਰੇ ਗੱਲ ਨਾ ਕੀਤੀ, ਕੀ ਫਾਇਦਾ ਯਾਰ? ਮਰ ਤੇ ਮੰਜੀ ਤੇ ਵੀ ਜਾਣਾ ਬਾਬਿਓ, ਮਰ ਤੇ ਮੰਜੀ ਤੇ ਵੀ ਜਾਣਾ ਬਾਬਿਓ, ਮਰਦਾਂ ਵਾਂਗ ਮਰੋ।
ਸਾਡੇ ਹੱਥਾਂ 'ਚ ਸਰਿੰਜਾਂ ਦੇ ਦਿੱਤੀਆਂ, ਸਕੀਮ ਤੋਰੀ ਆਟੇ ਦਾਲ ਦੀ। ਕੰਜਰੀ ਕਲੱਬਾਂ ਵਿੱਚ ਨੱਚ ਕੇ ਤੇ ਕੁੱਖੋਂ ਸੂਰਮਿਆਂ ਪਾਲਦੀ। ਸੂਲਾਂ ਵਾਂਗੂ ਚੁੱਭਦੀਆਂ, ਸ਼ਿੰਦੇ ਦਾ ਮੁੰਡਾ ਜੋ ਲਿਖੇ ਗੱਲਾਂ ਕੋਰੀਆਂ। ਹੱਥ ਸਿਗਰਟਾਂ ਤੇ ਗੋਤਾਂ ਸਰਦਾਰਾਂ ਦੀਆਂ ਲਾਉਣ। ਜੇ ਬਾਰਡਰਾਂ ਤੇ ਲੜੀਏ ਤੇ ਸੱਤਵਾਦੀਆਂ, ਓਦਾਂ ਅਸੀਂ ਬਹੁਤਿਆਂ ਲਈ ਅੱਤਵਾਦੀ ਆਂ। ਰਹਿੰਦੀ ਦੁਨੀਆ ਤੀਂ ਬਾਗੀ ਨਹੀਂ ਓ ਮੁੱਕਣੀ, ਓਏ ਸਾਡੀ ਕੌਮ ਜੋ ਵਡੇਰੇ ਜਣ ਗਏ। ਆ ਜਿਨ੍ਹਾਂ ਦੀਆਂ ਪੈੜਾਂ ਉੱਤੇ ਤੁਰੇ ਗੱਭਰੂ ਓਏ, ਉਹ ਤੇ ਸਿਵਿਆਂ ਦੀ ਸ਼ਾਨ ਬਣ ਗਏ। ਕਿ ਜਿਨ੍ਹਾਂ ਦੀਆਂ ਪੈੜਾਂ ਉੱਤੇ ਤੁਰੇ ਗੱਭਰੂ ਓਏ, ਉਹ ਤੇ ਸਿਵਿਆਂ ਦੀ ਸ਼ਾਨ ਬਣ ਗਏ।